Welcome ਹੈ ਦੋਸਤੋ ਤੁਹਾਡਾ ਸਾਡੇ ਚੈਨਲ mala manke ਉੱਤੇ। ਕਿਤਾਬ ਬੁਨਿਆਦਾਂ, ਲੇਖਕ Narinder singh kapoor, ਲੇਖ sundarta di khich। ਜੋ ਸੁੰਦਰ ਹੈ, ਜਵਾਨ ਹੈ, ਨਵਾਂ, ਨਿਆਰਾ ਅਤੇ ਦਿਲਚਸਪ ਹੈ, ਉਹ ਧਿਆਨ ਖਿੱਚੇਗਾ। ਉਹ ਖਿੱਚ ਹੀ ਨਹੀਂ, ਧੂਹ ਵੀ ਪਾਏਗਾ। ਖਿੱਚ ਕਈ ਕਾਰਨਾਂ ਅਤੇ ਕਈ ਢੰਗਾਂ ਨਾਲ ਪੈਂਦੀ ਹੈ। ਖਿੱਚ ਉੱਤੇ ਸਾਡਾ ਕੋਈ ਵੱਸ ਨਹੀਂ ਚੱਲਦਾ, ਸਾਨੂੰ ਇਸ ਦਾ ਕਾਰਨ ਵੀ ਸਮਝ ਨਹੀਂ ਆਉਂਦਾ, ਪਰ ਜਦੋਂ ਇਹ ਪੈਂਦੀ ਹੈ ਤਾਂ ਅਸੀਂ ਆਪ ਮੁਹਾਰੇ ਖਿੱਚੇ ਚਲੇ ਜਾਂਦੇ ਹਾਂ। ਜੇ ਤੁਹਾਨੂੰ ਕਿਸੇ ਦੀ ਖਿੱਚ ਪੈਂਦੀ ਹੈ ਤਾਂ ਇਹ ਸਬੂਤ ਹੈ ਕਿ ਤੁਸੀਂ ਤੰਦਰੁਸਤ ਹੋ। ਰੰਗਾਂ, ਆਕਾਰਾਂ, ਰੂਪਾਂ ਦੀ ਵੀ ਖਿੱਚ ਹੁੰਦੀ ਹੈ। ਸੰਗੀਤ, ਨ੍ਰਿਤ, ਸਾਹਿਤ, ਚਿੱਤਰ ਅਤੇ ਦ੍ਰਿਸ਼ ਵੀ ਖਿੱਚ ਪਾਉਂਦੇ ਹਨ। ਕੁਝ ਚੀਜ਼ਾਂ ਦਿਲਚਸਪ ਲੱਗਦੀਆਂ ਹਨ, ਕੁਝ ਧਿਆਨ ਮੰਗਦੀਆਂ ਹਨ, ਕੋਈ ਕੋਈ ਹੁੰਦੀ ਹੈ ਜਿਹੜੀ ਖਿੱਚ ਵੀ ਪਾਉਂਦੀ ਹੈ। ਖਿੱਚ ਕੋਈ ਹੋਵੇ, ਉਸ ਨਾਲ ਦਿਮਾਗ ਨਾਲੋਂ ਦਿਲ ਵਧੇਰੇ ਪ੍ਰਭਾਵਿਤ ਹੁੰਦਾ ਹੈ। ਕਈ ਖਿੱਚਾਂ ਆਰਜ਼ੀ ਹੁੰਦੀਆਂ ਹਨ, ਪਰ ਕੁਝ ਬੜੀ ਦੂਰ ਤੱਕ ਨਿਭਦੀਆਂ ਹਨ। ਖਿੱਚ ਵੀ ਚੰਦਰਮਾ ਵਾਂਗ ਘਟਦੀ ਵੱਧਦੀ ਰਹਿੰਦੀ ਹੈ। ਮਨੁੱਖ ਉਤਨਾ ਚਿਰ ਹੀ ਜਿਉਂਦਾ ਹੈ ਜਿਤਨਾ ਚਿਰ ਉਸ ਨੂੰ ਕੋਈ ਨਾ ਕੋਈ ਖਿੱਚ ਪੈਂਦੀ ਰਹਿੰਦੀ ਹੈ। ਮਨੁੱਖ ਹਮੇਸ਼ਾ ਲਈ ਕਿਸੇ ਇੱਕ ਨੂੰ ਪਿਆਰ ਕਰਨ ਵਾਸਤੇ ਬਣਿਆ ਹੀ ਨਹੀਂ ਹੈ। ਉਸ ਨੂੰ ਨਵੇਂ ਅਨੁਭਵ ਪ੍ਰਾਪਤ ਹੁੰਦੇ ਰਹਿੰਦੇ ਹਨ ਅਤੇ ਸੱਜਰੀਆਂ ਖਿੱਚਾਂ ਉਸ ਨੂੰ ਅੱਕਣ ਥੱਕਣ ਨਹੀਂ ਦਿੰਦੀਆਂ। ਇਸ ਪੱਖੋਂ ਪਸ਼ੂ ਪੰਛੀ ਵਧੇਰੇ ਆਧੁਨਿਕ ਹਨ। ਉਹ ਕੁਦਰਤ ਨਾਲ ਵਧੇਰੇ ਇਕਸੁਰ ਹਨ। ਉਹ ਲੰਮੀਆਂ ਵਫ਼ਾਦਾਰੀਆਂ ਦੀਆਂ ਸਹੁੰਆਂ ਖਾਂਦੇ ਹੀ ਨਹੀਂ, ਸੋ ਉਹਨਾਂ ਉੱਤੇ ਬੇਵਫ਼ਾਈ ਦੀ ਤੋਹਮਤ ਵੀ ਨਹੀਂ ਲੱਗਦੀ। ਉਹਨਾਂ ਨੂੰ ਜਿਸ ਦੀ ਅਤੇ ਜਿੱਧਰੋਂ ਖਿੱਚ ਮਹਿਸੂਸ ਹੁੰਦੀ ਹੈ, ਉੱਧਰ ਨਿਕਲ ਜਾਂਦੇ ਹਨ। ਮਨੁੱਖੀ ਨਸਲ ਵੀ ਭੋਜਨ, ਪੈਸੇ, ਪ੍ਰਸਿੱਧੀ, ਮਾਨਤਾ ਆਦਿ ਭਾਂਤ-ਭਾਂਤ ਦੀਆਂ ਖਿੱਚਾਂ ਹੰਢਾਉਂਦੀ ਹੈ, ਪਰ ਸਭ ਤੋਂ ਵੱਧ ਵਿਆਪਕ, ਸਦੀਵੀ ਅਤੇ ਸ਼ਕਤੀਸ਼ਾਲੀ ਖਿੱਚ ਇਸਤਰੀ ਪੁਰਸ਼ ਵਿਚਕਾਰ ਹੁੰਦੀ ਹੈ। ਇਸਤਰੀ ਪੁਰਸ਼ ਦੀ ਮਾਨਸਿਕ ਅਤੇ ਸਰੀਰਕ ਬਣਤਰ ਹੀ ਅਜਿਹੀ ਹੈ ਕਿ ਇਹ ਇੱਕ ਦੂਜੇ ਨੂੰ ਖਿੱਚ ਪਾਉਂਦੇ ਰਹਿੰਦੇ ਹਨ। ਜਨਮ ਲੈਂਦਿਆਂ ਹੀ ਸੰਸਾਰ ਅਤੇ ਜੀਵਨ ਦੀ ਖਿੱਚ ਪੈਣ ਲੱਗ ਪੈਂਦੀ ਹੈ। ਹਰ ਕੋਈ ਹਰੇਕ ਖਿੱਚ ਨੂੰ ਵਧੇਰੇ ਢੰਗ ਨਾਲ ਮਹਿਸੂਸ ਕਰਦਾ ਹੈ ਅਤੇ ਆਪਣੀ ਖਿੱਚ ਨੂੰ ਨਿਵੇਕਲੇ ਢੰਗ ਨਾਲ ਪੜ੍ਹਦਾ ਅਤੇ ਬਿਆਨ ਕਰਦਾ ਹੈ। ਕੋਈ ਦੂਜੇ ਨੂੰ ਨਾਵਲ ਵਾਂਗ ਪੜ੍ਹਦਾ ਹੈ, ਕੋਈ ਕਵਿਤਾ ਵਾਂਗ ਅਤੇ ਕੋਈ ਪ੍ਰਸ਼ਨ ਪੱਤਰ ਵਾਂਗ। ਸ਼ਕਤੀਸ਼ਾਲੀ ਖਿੱਚ ਦੁਵੱਲੀ ਹੁੰਦੀ ਹੈ। ਇੱਕ ਪਾਸੜ ਜਾਂ ਇਕਹਿਰੀ ਖਿੱਚ ਖਿੱਚ ਨਹੀਂ ਹੁੰਦੀ, ਦਿਲਚਸਪੀ ਹੀ ਹੁੰਦੀ ਹੈ। ਦੁਵੱਲੀ ਖਿੱਚ ਵਿੱਚ ਦੋਹਾਂ ਧਿਰਾਂ ਨੂੰ ਲਾਗਤ ਨਾਲੋਂ ਪ੍ਰਾਪਤੀ ਵਧੇਰੇ ਹੋ ਰਹੀ ਪ੍ਰਤੀਤ ਹੁੰਦੀ ਹੈ। ਲੈਣ ਦੇਣ ਭਾਵੁਕ ਹੋਣ ਕਰਕੇ ਦੋਵੇਂ ਨੇੜੇ ਆ ਜਾਂਦੇ ਹਨ ਅਤੇ ਜ਼ਿੰਦਗੀ ਨਾਲੋਂ ਵੀ ਲੰਮੇ ਵਾਅਦੇ ਕਰਦੇ ਹਨ। ਪਰਸਪਰ ਖਿੱਚ ਇਤਨੀ ਸ਼ਕਤੀਸ਼ਾਲੀ ਹੁੰਦੀ ਹੈ ਕਿ ਲੰਮੇ ਵਾਅਦੇ ਹੀ ਢੁਕਵੇਂ ਪ੍ਰਤੀਤ ਹੁੰਦੇ ਹਨ, ਪਰ ਬਹੁਤੀਆਂ ਖਿੱਚਾਂ ਦੀ ਉਮਰ ਲੰਮੀ ਨਹੀਂ ਹੁੰਦੀ।
ਇਸ ਸੰਸਾਰ ਵਿੱਚ ਕੋਈ ਵੀ ਅਜਿਹਾ ਨਹੀਂ ਜਿਸ ਨੂੰ ਕਿਸੇ ਦੀ ਵੀ ਖਿੱਚ ਨਾ ਪਈ ਹੋਵੇ। ਕਈਆਂ ਨੂੰ ਇੱਕ ਖਿੱਚ ਪਹਿਲਾਂ ਹੀ ਪਈ ਹੁੰਦੀ ਹੈ ਅਤੇ ਕਿਸੇ ਹੋਰ ਵੱਲੋਂ ਕਿਸੇ ਹੋਰ ਪਾਸਿਓਂ ਕੋਈ ਹੋਰ ਖਿੱਚ ਪੈਣ ਲੱਗ ਜਾਂਦੀ ਹੈ। ਇੱਕ ਲੜਕੀ ਹੈ ਤਾਂ ਪਰੀ ਸੀ, ਪਰ ਪਿਆਰ ਦੀਆਂ ਖਿੱਚਾਂ ਮਾਣਨ ਲਈ ਉਹ ਧਰਤੀ 'ਤੇ ਉਤਰ ਆਈ ਸੀ। ਉਹ ਕਹਿ ਰਹੀ ਸੀ, ਮੈਂ ਚਾਹੁੰਦੀ ਹਾਂ ਕੋਈ ਮੇਰਾ ਉਵੇਂ ਧਿਆਨ ਰੱਖੇ, ਉਵੇਂ ਵਿਹਾਰ ਕਰੇ ਜਿਵੇਂ ਮੈਂ ਕਿਸੇ ਗੰਭੀਰ ਰੋਗ ਦੀ ਮਰੀਜ਼ ਹੋਵਾਂ। ਕਿਸੇ ਦੇ ਪਿਆਰ ਵਿੱਚ ਖਿੱਚੀ ਉਹ ਅਕਸਰ ਬਿਮਾਰ ਪੈ ਜਾਂਦੀ ਸੀ। ਇਵੇਂ ਉਸ ਨੇ ਕਈਆਂ ਤੋਂ ਪਿਆਰ ਕਰਵਾਇਆ ਅਤੇ ਕੁਝ ਨੂੰ ਕੀਤਾ ਵੀ। ਜਦੋਂ ਉਹ ਕਿਸੇ ਨੂੰ ਪਿਆਰ ਕਰਦੀ ਸੀ ਤਾਂ ਇਸ ਦੌਰਾਨ ਕੋਈ ਹੋਰ ਖਿੱਚ ਪਾਉਣ ਲੱਗ ਪੈਂਦਾ ਸੀ, ਜਿਸ ਤੋਂ ਉਸ ਨੂੰ ਵਧੇਰੇ ਲਾਡ ਪਿਆਰ ਦੀ ਆਸ ਜਾਗ ਪੈਂਦੀ ਸੀ। ਅਜਿਹਾ ਵਾਪਰਨਾ ਉਸ ਨੂੰ ਬੜਾ ਸੁਭਾਵਿਕ ਲੱਗਦਾ ਸੀ। ਇਸ ਸੰਸਾਰ ਵਿੱਚ ਅਨੇਕਾਂ ਹੋਰਾਂ ਨੂੰ ਖਿੱਚਾਂ ਪਾਉਣ ਅਤੇ ਖਿੱਚੇ ਜਾਣ ਲਈ ਹੀ ਆਉਂਦੇ ਹਨ। ਇਸਤਰੀ ਦਾ ਪੁਰਸ਼ ਨੂੰ ਖਿੱਚ ਪਾਉਣਾ ਲੋਹੇ ਅਤੇ ਚੁੰਬਕ, ਭੁੱਖ ਅਤੇ ਭੋਜਨ, ਪੂਰਨਮਾਸੀ ਅਤੇ ਸਮੁੰਦਰ ਦੀ ਖਿੱਚ ਵਾਂਗ ਹੁੰਦਾ ਹੈ। ਖਿੱਚ ਪਾਉਣ ਦੀ ਇਸਤਰੀ ਵਿੱਚ ਪੁਰਸ਼ ਨਾਲੋਂ ਯੋਗਤਾ ਵਧੇਰੇ ਹੁੰਦੀ ਹੈ। ਕੋਈ ਕਹਿ ਰਿਹਾ ਸੀ, ਉਸ ਨੇ ਮੈਨੂੰ ਇਉਂ ਖਿੱਚਿਆ ਜਿਵੇਂ ਨਿਊਟਨ ਸਾਹਮਣੇ ਧਰਤੀ ਨੇ ਸੇਬ ਨੂੰ ਖਿੱਚਿਆ ਸੀ। ਖਿੱਚ ਇੱਕ ਦੂਜੇ ਨੂੰ ਵੇਖਣ ਨਾਲ ਸ਼ੁਰੂ ਹੁੰਦੀ ਹੈ। ਜ਼ਰੂਰੀ ਨਹੀਂ ਕਿ ਚੰਗੇ ਹੀ ਚੰਗਿਆਂ ਵੱਲ ਖਿੱਚੇ ਜਾਣ, ਵਿਰੋਧ ਦੀ ਖਿੱਚ ਵੀ ਹੁੰਦੀ ਹੈ ਅਤੇ ਵਰਜਿਤ ਚੀਜ਼ਾਂ ਵਧੇਰੇ ਖਿੱਚ ਪਾਉਂਦੀਆਂ ਹਨ। ਕਿਸੇ ਵਿੱਚ ਜੋ ਕੁਝ ਸਧਾਰਨ ਅਤੇ ਸਹੀ ਹੁੰਦਾ ਹੈ, ਉਹ ਖਿੱਚ ਨਹੀਂ ਪਾਉਂਦਾ। ਉਸ ਦਾ ਵਚਿੱਤਰ ਅਤੇ ਵਿਲੱਖਣ ਵਿਹਾਰ ਖਿੱਚ ਪਾਉਂਦਾ ਹੈ। ਜੋ ਚੰਗਾ ਹੋਵੇਗਾ ਉਹ ਨਹੀਂ, ਜੋ ਦਿਲਚਸਪ ਹੋਵੇਗਾ ਉਹ ਖਿੱਚ ਪਾਵੇਗਾ। ਖਿੱਚ ਨੂੰ ਤਰਕਸੰਗਤ ਢੰਗ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਖਿੱਚ ਵਿੱਚ ਦਿਮਾਗ ਦਾ ਦਖਲ ਨਹੀਂ ਹੁੰਦਾ। ਦਿਮਾਗ ਦੀ ਦਿਲਚਸਪੀ ਨਫੇ ਨੁਕਸਾਨ ਅਤੇ ਮਾਪੀਆਂ ਤੋਲੀਆਂ ਗਿਣੀਆਂ ਜਾਣ ਵਾਲੀਆਂ ਚੀਜ਼ਾਂ ਵਿੱਚ ਹੁੰਦੀ ਹੈ। ਭਾਵੇਂ ਕੁਝ ਜੂਏ ਵਾਂਗ ਗਲਤ ਹੀ ਹੋਵੇ, ਪਰ ਜੇ ਉਹ ਦਿਲਚਸਪ ਹੋਵੇਗਾ ਤਾਂ ਧਿਆਨ ਖਿੱਚੇਗਾ। ਜੋ ਹੋ ਰਿਹਾ ਹੁੰਦਾ ਹੈ ਉਹ ਦਿਸ ਰਿਹਾ ਹੁੰਦਾ ਹੈ, ਜੋ ਹੋ ਸਕਦਾ ਹੁੰਦਾ ਹੈ ਉਹ ਛੁਪਿਆ ਹੁੰਦਾ ਹੈ, ਜੋ ਦਿਸਦਾ ਨਹੀਂ ਉਹ ਖਿੱਚ ਪਾਉਂਦਾ ਹੈ। ਕੱਪੜਿਆਂ ਵਿੱਚ ਆਪਣੀ ਉਤਨੀ ਖਿੱਚ ਨਹੀਂ ਹੁੰਦੀ ਜਿਤਨੀ ਕੱਪੜਿਆਂ ਅੰਦਰ ਛੁਪਾਏ ਅੰਗਾਂ ਕਾਰਨ ਹੁੰਦੀ ਹੈ। ਨੈਣ ਨਕਸ਼ ਵੀ ਤਾਂ ਹੀ ਖਿੱਚ ਪਾਉਂਦੇ ਹਨ ਕਿਉਂਕਿ ਉਹ ਕੱਪੜਿਆਂ ਅੰਦਰਲੀ ਰੌਣਕ ਵੱਲ ਇਸ਼ਾਰਾ ਕਰਦੇ ਹਨ। ਇਸ ਰੌਣਕ ਕਾਰਨ ਇਸਤਰੀ ਪੁਰਸ਼ ਵਿੱਚ ਇੱਕ ਦੂਜੇ ਨੂੰ ਭਰਮਾਉਣ ਦੀ ਖੇਡ ਚੱਲਦੀ ਹੈ। ਝੂਠ ਬੋਲਣਾ ਭਰਮਾਉਣ ਦੀ ਖੇਡ ਦਾ ਦਾਅ ਹੁੰਦਾ ਹੈ। ਜਦੋਂ ਸੱਚ ਬੋਲਣ ਨਾਲ ਕਿਸੇ ਨੂੰ ਭਰਮਾਉਣਾ ਸੰਭਵ ਨਾ ਹੋਵੇ ਤਾਂ ਭਰਮਾਉਣ ਲਈ ਝੂਠ ਵਰਤਿਆ ਜਾਂਦਾ ਹੈ। ਖਿੱਚ ਪੈਣ ਉਪਰੰਤ ਦੋਵੇਂ ਸੋਚਦੇ ਹਨ ਕਿ ਸਾਡੀ ਕਿਸਮਤ ਬਦਲਣ ਵਾਲੀ ਹੈ। ਦੋਹਾਂ ਨੂੰ ਲੱਗਦਾ ਹੈ ਕਿ ਪਿਆਰੇ ਨੂੰ ਪਹਿਚਾਣਨ ਵਾਲੀ ਨਜ਼ਰ ਲੱਭ ਪਈ ਹੈ ਅਤੇ ਇਹ ਵੀ ਪਤਾ ਲੱਗ ਗਿਆ ਹੈ ਕਿ ਇਸ ਨਜ਼ਰ ਨਾਲ ਵੇਖਣਾ ਕਿਸ ਨੂੰ ਹੈ। ਖਿੱਚ ਪੈਣ 'ਤੇ ਸ਼ਬਦਾਂ ਦੇ ਨਾਲ-ਨਾਲ ਸੰਕੇਤਾਂ ਦੀ ਭਾਸ਼ਾ ਉਪਜਦੀ ਹੈ। ਕੋਈ ਪੁੱਛੇ ਬਿਨਾਂ ਐਵੇਂ ਨਹੀਂ ਕੌਫੀ ਬਣਾਉਣ ਲੱਗ ਜਾਂਦੀ। ਕੋਈ ਉਂਝ ਹੀ ਕਿਸੇ ਦੀ ਗੈਰ ਹਾਜ਼ਰੀ ਦੇ ਦਿਨ ਨਹੀਂ ਗਿਣਨ ਲੱਗ ਪੈਂਦਾ।
ਖਿੱਚ ਪੈਣ 'ਤੇ ਹੌਕੇ ਲੈਣੇ ਆ ਜਾਂਦੇ ਹਨ। ਉਦਾਸ ਹੋਣਾ ਚੰਗਾ ਲੱਗਣ ਲੱਗ ਪੈਂਦਾ ਹੈ। ਦਿਲ ਕਰਦਾ ਹੈ ਜੇ ਕੋਈ ਮੇਰਾ ਦਿਲ ਤੋੜੇ ਤਾਂ ਕੇਵਲ ਉਹੀ ਤੋੜੇ ਜਿਸ ਦੀ ਖਿੱਚ ਪੈਂਦੀ ਹੈ। ਦਿਲ ਕਰਦਾ ਹੈ ਉਹ ਨੇੜੇ ਨੇੜੇ ਰਹੇ, ਉਹ ਆਵੇ ਪਰ ਜਾਵੇ ਨਾ। ਖਿੱਚ ਦਾ ਆਧਾਰ ਨੇੜਤਾ ਹੁੰਦੀ ਹੈ। ਇੱਕ ਹੀ ਸੱਭਿਆਚਾਰ ਵਾਲੇ, ਇੱਕ ਹੀ ਜਮਾਤ ਵਿੱਚ ਪੜ੍ਹਨ ਵਾਲੇ, ਇੱਕ ਹੀ ਮੰਦਰ ਜਾਣ ਵਾਲੇ ਆਪਸ ਵਿੱਚ ਸੌਖਿਆਂ ਖਿੱਚੇ ਜਾਂਦੇ ਹਨ। ਨੇੜਤਾ ਨਾਲ ਸਾਂਝਾਂ ਵਧੇਰੇ ਦਿਸਦੀਆਂ ਹਨ, ਜਿਨ੍ਹਾਂ ਕਾਰਨ ਨਜ਼ਰਾਂ, ਸ਼ਬਦਾਂ ਅਤੇ ਗੁੱਝੇ ਇਸ਼ਾਰਿਆਂ ਦਾ ਵਟਾਂਦਰਾ ਸੌਖਾ ਅਤੇ ਸੁਖਾਲਾ ਹੋ ਜਾਂਦਾ ਹੈ। ਇਹ ਸਾਡੇ ਆਪਣੇ ਉਸਾਰੇ ਰਿਸ਼ਤੇ ਹੁੰਦੇ ਹਨ, ਇਸ ਲਈ ਇਹ ਵਧੇਰੇ ਨਿੱਘੇ, ਰਮਣੀਕ, ਰਜਵੇਂ ਅਤੇ ਆਪਣੇ ਲੱਗਦੇ ਹਨ। ਖਿੱਚ ਹਮੇਸ਼ਾ ਨਵੇਂ ਦੀ ਹੁੰਦੀ ਹੈ ਅਤੇ ਇਹ ਉਤਨਾ ਚਿਰ ਹੀ ਰਹਿੰਦੀ ਹੈ ਜਿਤਨਾ ਚਿਰ ਖਿੱਚ ਪਾਉਣ ਵਾਲੇ ਨਵੇਂ ਰਹਿੰਦੇ ਹਨ। ਜਿਨ੍ਹਾਂ ਵਿੱਚ ਜਮਾਤਾਂ ਪਾਸ ਕਰਨ ਵਰਗਾ ਵਿਕਾਸ ਵਾਪਰਦਾ ਰਹੇ, ਉਹਨਾਂ ਦੀ ਖਿੱਚ ਬਰਕਰਾਰ ਰਹਿੰਦੀ ਹੈ। ਅਮਰੀਕਾ ਸੰਸਾਰ ਭਰ ਦੇ ਜਵਾਨਾਂ ਨੂੰ ਖਿੱਚ ਪਾਉਂਦਾ ਹੈ। ਇਹ ਜਵਾਨ ਆਪਣੀਆਂ ਨਵੀਆਂ ਕਾਢਾਂ ਅਤੇ ਸੋਚਾਂ ਨਾਲ ਅਮਰੀਕਾ ਨੂੰ ਜਵਾਨ ਰੱਖਦੇ ਹਨ। ਜਿਹੜਾ ਦੇਸ਼, ਵਿਚਾਰ ਜਾਂ ਵਿਅਕਤੀ ਕਿਸੇ ਨੂੰ ਚੰਗਾ ਨਹੀਂ ਲੱਗਦਾ, ਉਹ ਪ੍ਰਭਾਵਿਤ ਨਹੀਂ ਕਰਦਾ, ਖਿੱਚ ਨਹੀਂ ਪਾਉਂਦਾ। ਖਿੱਚ ਵਿੱਚ ਸੁਹਜ ਅਤੇ ਸੁੰਦਰਤਾ ਦਾ ਯੋਗਦਾਨ ਹੁੰਦਾ ਹੈ। ਪਤੀ ਸੋਹਣਾ ਹੋਵੇ ਚੰਗੀ ਗੱਲ ਹੈ, ਪਰ ਪਤੀ ਨਾਲੋਂ ਪਤਨੀ ਦਾ ਸੋਹਣੀ ਹੋਣਾ ਜਾਂ ਸੋਹਣੀ ਲੱਗਣਾ ਜ਼ਰੂਰੀ ਹੈ। ਜੇ ਫਿਲਮ ਦਾ ਨਾਇਕ ਫਿਲਮ ਦੇ ਖਲਨਾਇਕ ਨਾਲੋਂ ਅਤੇ ਰਾਮਲੀਲਾ ਦਾ ਰਾਮ ਰਾਵਣ ਨਾਲੋਂ ਸੋਹਣਾ ਨਹੀਂ ਤਾਂ ਉਹ ਪ੍ਰਭਾਵਿਤ ਨਹੀਂ ਕਰੇਗਾ। ਪੁਰਸ਼ ਨੂੰ ਇਸਤਰੀ ਦੀ ਸੂਰਤ, ਸਲੀਕਾ, ਸੁਹਜ ਅਤੇ ਸਰੀਰ ਖਿੱਚਦਾ ਹੈ। ਇਸਤਰੀ ਨੂੰ ਪੁਰਸ਼ ਦੀ ਸੁਰੱਖਿਆ, ਸਾਥ, ਅਕਲ ਅਤੇ ਰੁਤਬਾ ਖਿੱਚਦੇ ਹਨ। ਇਸਤਰੀ ਦੇ ਨੈਣ ਨਕਸ਼ ਪਹਿਲਾਂ ਧਿਆਨ ਖਿੱਚਦੇ ਹਨ, ਉਸ ਦੀ ਅਕਲ ਮਗਰੋਂ ਪ੍ਰਭਾਵਿਤ ਕਰਦੀ ਹੈ। ਇਸੇ ਕਾਰਨ ਪਹਿਲੀ ਮਿਲਣੀ ਸਮੇਂ ਇਸਤਰੀ ਆਪ ਚੁੱਪ ਰਹਿ ਕੇ ਪੁਰਸ਼ ਨੂੰ ਨੈਣ ਨਕਸ਼ ਵੇਖਣ ਦਾ ਅਵਸਰ ਦਿੰਦੀ ਹੈ। ਪੁਰਸ਼ ਮਿਲਦਿਆਂ ਹੀ ਬੋਲਣ ਲੱਗ ਪੈਂਦਾ ਹੈ, ਇਸ ਲਈ ਉਸ ਦੇ ਬੋਲਣ ਤੋਂ ਉਸ ਦੀ ਅਕਲ ਦਾ ਅਨੁਮਾਨ ਪਹਿਲਾਂ ਲਾਇਆ ਜਾਂਦਾ ਹੈ, ਬਾਕੀ ਪੱਖ ਮਗਰੋਂ ਵੇਖੇ ਜਾਂਦੇ ਹਨ। ਪੁਰਸ਼ ਦੀ ਬਹਾਦਰੀ ਸਰੀਰਕ ਨਹੀਂ ਹੁੰਦੀ, ਉਸ ਦੇ ਇਰਾਦੇ ਵਿੱਚ ਹੁੰਦੀ ਹੈ। ਇਸਤਰੀ ਦੇ ਨੈਣ ਨਕਸ਼ ਹੀ ਖਿੱਚ ਨਹੀਂ ਪਾਉਂਦੇ, ਉਸ ਦੀ ਸੁੰਦਰ ਤੱਕਣੀ, ਉਸ ਦੀਆਂ ਮਨਮੋਹਕ ਅਦਾਵਾਂ ਅਤੇ ਸਲੀਕੇ ਵਾਲਾ ਵਿਹਾਰ ਵੀ ਖਿੱਚ ਪਾਉਂਦੇ ਹਨ। ਇਸੇ ਕਾਰਨ ਨੈਣਾਂ ਨਕਸ਼ਾਂ ਦੇ ਪੱਖੋਂ ਕਈ ਸਧਾਰਨ ਇਸਤਰੀਆਂ ਵੀ ਸੁਹਜਮਈ ਆਦਤਾਂ ਅਤੇ ਮਿੱਠੀ ਬੋਲਬਾਣੀ ਕਾਰਨ ਬੜੀ ਖਿੱਚ ਪਾਉਂਦੀਆਂ ਹਨ। ਕੁਆਰੇ ਜੀਵਨ ਦੀਆਂ ਖਿੱਚਾਂ ਹੋਰ ਹੁੰਦੀਆਂ ਹਨ, ਵਿਆਹੇ ਜੀਵਨ ਦੀਆਂ ਹੋਰ ਹੁੰਦੀਆਂ ਹਨ। ਬਚਪਨ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਦਿਲਚਸਪੀ ਹੁੰਦੀ ਹੈ, ਬੁਢਾਪੇ ਵਿੱਚ ਸੁੱਖਾਂ ਸਾਧਨਾਂ ਦੀ ਖਿੱਚ ਹੁੰਦੀ ਹੈ। ਸੋ ਦੋਸਤੋ, ਟੌਪਿਕ ਲੰਬਾ ਹੋਣ ਕਰਕੇ ਇਹਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਫਿਰ ਮਿਲਾਂਗੇ ਇਹਦੇ ਦੂਜੇ ਭਾਗ ਦੇ ਨਾਲ। ਧੰਨਵਾਦ।